400 ਰੁਪਈਆ ਘਾਟਾ ਜ਼ਿਮੀਂਦਾਰੋ ਤੁਹਾਨੂੰ ਪੈਣ ਜਾ ਰਿਹਾ ਫੇਰ। ਜ਼ਿਮੀਂਦਾਰੋ, ਮੈਂ ਇੱਕ ਵੀਡੀਓ ਪਾਈ ਸੀ ਵੀ ਤੂੜੀ ਦੀ ਬਣਵਾਈ ਨਾਲੋਂ ਸਸਤੀ ਤੂੜੀ ਹੋ ਜਾਣੀ ਆ, ਤੇ ਕਈਆਂ ਲੋਕਾਂ ਨੂੰ ਬੜੀਆਂ ਮਿਰਚਾਂ ਲੱਗੀਆਂ ਸੀ, ਚਵਲਾ ਐਵੇਂ ਭੌਂਕੀ ਨਾ ਜਾ, ਤੈਨੂੰ ਬੜਾ ਪਤਾ, ਅਸੀਂ ਤਾਂ ਬਣਾ ਕੇ ਰੱਖਾਂਗੇ, ਅਸੀਂ ਤਾਂ ਲਿਪ ਕੇ ਰੱਖਾਂਗੇ, ਤੈਨੂੰ ਕੀ ਲੱਗੇ ਚਵਲੇ, ਮਾਰੀ ਜਾਨਾ ਝੂਠ ਤੇ ਮਾਰੀ ਜਾਨਾ ਭਕਾਈ। ਉਹਨਾਂ ਲੋਕਾਂ ਨੂੰ ਜਵਾਬ ਆ ਸੱਜਣੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੂੜੀ ਦਾ ਕੀ ਹਾਲ ਹੋਵੇਗਾ, ਅੱਜ ਤੂੜੀ ਦਾ ਕੀ ਰੇਟ ਆ ਤੇ ਕਿੰਨੀ ਕੁ ਲੋਕਾਂ ਨੇ ਤੂੜੀ ਸਾਂਭ ਕੇ ਰੱਖੀ ਹੋਈ। ਮੈਂ ਕੋਈ ਤੁਹਾਨੂੰ ਐ ਨਹੀਂ ਕਹਿ ਰਿਹਾ, ਕਿਉਂਕਿ ਆਪਾਂ ਗਰੀਬਾਂ ਨੂੰ ਇੱਕ ਟਰਾਲੀ ਤੂੜੀ ਨਹੀਂ ਦਿੱਤੀ, ਆਪਾਂ ਗਰੀਬਾਂ ਨੂੰ ਇੱਕ ਪੰਡ ਵੀ ਨਹੀਂ ਦਿੱਤੀ ਤੂੜੀ ਦੀ, ਆਪਾਂ ਤਾਂ ਗਰੀਬਾਂ ਨੂੰ ਪਿੜ ਵੀ ਨਹੀਂ ਹੁੰਜਣ ਦਿੱਤਾ, ਹਨਾ। ਪਰ ਹੁਣ ਆਪਾਂ ਤੂੜੀ ਫ੍ਰੀ ਦੇ ਭਾਅ ਚੁਕਾਵਾਂਗੇ ਮਿੱਲਾਂ ਵਾਲਿਆਂ ਨੂੰ। ਮਿੱਲਾਂ ਵਾਲਿਆਂ ਨੇ ਉਦੋਂ ਹੀ ਕਹਿਤਾ ਸੀ ਵੀ ਸੱਜਣੋ, ਤੂੜੀ ਜਿਹੜੀ ਤੁਹਾਡੇ ਕੋਲ ਹੈਗੀ ਆ ਨਾਲ ਦੀ ਨਾਲ ਵੇਚ ਲਓ, ਰੇਟ ਹੈਗਾ 300, 350, ਮੌਕੇ ਤੇ 280 ਹੋ ਗਿਆ ਸੀ, ਪਰ ਆਪਾਂ ਆਖਿਆ ਨਹੀਂ ਜੀ, ਆਪਾਂ ਤਾਂ 500-600 ਨੂੰ ਵੇਚਾਂਗੇ। ਲਓ ਵੀ ਸੱਜਣੋ, ਦੱਸ ਦਿੰਨੇ ਆ ਵੀ ਆਖਰਕਾਰ ਤੁਹਾਨੂੰ ਬਣਾ ਕੇ ਸਾਂਭ ਕੇ ਤੂੜੀ ਬਚੂਗਾ ਕੀ ਤੇ ਤੂੜੀ ਦਾ ਰੇਟ ਕੀ ਹੈ। ਤਾਂ ਦੋਸਤੋ, ਤੂੜੀ ਦਾ ਰੇਟ ਅੱਜ ਦਾ ਹੈਗਾ ਜੀ 160 ਰੁਪਏ ਕੁਆਂਟਲ। 20 ਰੁਪਏ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਟੁੱਟਣ ਵਾਲਾ, 140 ਰੁਪਏ ਕੁਆਂਟਲ ਰਹਿ ਜਾਣਾ ਮਿੱਲਾਂ ਦਾ। ਆਮ ਜਿਹੜੀ ਤੂੜੀ ਲੈਂਦੇ ਆ ਮੰਡੀਆਂ 'ਚ ਜਾ ਕੇ ਤੁਸੀਂ ਵੇਚੋਗੇ 220, 240, 250 ਰੁਪਏ ਵੀ ਹੈਗਾ। ਉਹਦੇ ਵਾਸਤੇ ਤੁਹਾਨੂੰ ਲੱਦ ਕੇ ਲਿਜਾਣੀ ਪਊਗੀ ਮੰਡੀ, ਕੋਟਕਪੂਰੇ ਮੰਡੀ 'ਚ ਤੁਸੀਂ ਜਾ ਕੇ ਵੇਚ ਸਕਦੇ ਜੇ, 300 ਰੁਪਏ ਤੱਕ ਵੀ ਵਿਕ ਜੂਗੀ। ਪਰ ਜਿਹੜੇ ਵੀਰ ਭੁੰਗਾਂ ਨੂੰ ਚੁਕਾਉਣਗੇ ਉਹ 160 ਤੋਂ ਤਾਂ ਉਮੀਦ ਨਾ ਕਰਨ, ਦੋ ਚਾਰਾਂ ਦਿਨਾਂ ਤੱਕ 20 ਰੁਪਏ ਹੋਰ ਟੁੱਟ ਜਾਣਾ। ਤੇ ਦੋਸਤੋ, ਜਦੋਂ ਮੈਂ ਬਰੀ ਵਾਲੇ ਤੋਂ ਚੱਲਿਆ ਆਪਣੇ ਪਿੰਡ ਲਵਾਣੇ ਵਾਲੇ ਨੂੰ, ਤਾਂ ਦੇਖ ਲਓ ਤੁਸੀਂ ਹਜ਼ਾਰਾਂ ਕੁਆਂਟਲ ਤੂੜੀ ਪਈ ਹੋਈ ਆ। ਤੇ ਮੈਂ ਵੇਖ ਕੇ ਹੈਰਾਨ ਆ ਵੀ ਯਾਰ ਲੋਕਾਂ ਨੇ ਤੂੜੀ ਜਿਹੜੀ ਹਵਾ 'ਚ ਉਡਾ ਲਈ ਤੇ ਕਿਸੇ ਗਰੀਬ ਨੂੰ ਨਹੀਂ ਦਿੱਤੀ। ਕਈਆਂ ਦੀ ਤੂੜੀ ਐਤਕੀਂ ਹਨੇਰੀਆਂ ਨਾਲ ਉੱਡੀ ਆ, ਚਾਰ ਚਾਰ ਪੰਜ ਪੰਜ ਟਰਾਲੀਆਂ ਉੱਡੀ ਆ। ਲਓ ਵੀ ਦੋਸਤੋ, ਹੁਣ ਮੈਂ ਦੱਸ ਦਿੰਨਾ ਵੀ ਤੂੜੀ ਦੀ ਬਣਵਾਈ ਹੈਗੀ ਆ 900 ਰੁਪਏ, 900 ਰੁਪਏ ਤੂੜੀ ਦੀ ਬਣਵਾਈ, 200 ਰੁਪਏ ਟਰਾਲੀ ਘਰੇ ਲਿਆਈ, 300 ਰੁਪਈਆ ਤੂੜੀ ਦੀ ਸੰਭਾਈ। ਕਿੰਨੇ ਪੈ ਗਏ? 9 2 11, 3, 1400 ਰੁਪਈਆ ਖਰਚਾ ਪੈ ਗਿਆ ਦੋਸਤੋ ਤੂੜੀ ਦੀ ਸੰਭਾਈ ਦਾ। ਹੁਣ ਤੂੜੀ ਦਾ ਰੇਟ ਕੀ ਆ? ਤੂੜੀ ਦਾ ਰੇਟ 160 ਰੁਪਏ ਮੰਨ ਕੇ ਚੱਲੋ, 6 ਕੁਆਂਟਲ ਟਰਾਲੀ ਚੋਂ ਤੂੜੀ ਨਿਕਲਦੀ ਹੈ, 600 ਰੁਪਈਆ ਹੋ ਗਿਆ ਸਿੱਧਾ, ਛੇ ਕਮ ਛੇ ਕਮ 36, 360 ਰੁਪਏ ਹੋ ਗਏ ਉੱਪਰ, 960 ਰੁਪਏ ਤੂੜੀ ਦੇ ਵੱਟੇ ਜਾਣਗੇ, ਜਿਹਦੇ ਚ ਲਾ ਲਓ ਤੁਸੀਂ 1400 ਚੋਂ 960 ਕੱਢ ਦਿਓ, 1000 ਕੱਢ ਦਿਓ, 400 ਰੁਪਈਆ ਘਾਟਾ ਜ਼ਿਮੀਂਦਾਰੋ ਤੁਹਾਨੂੰ ਪੈਣ ਜਾ ਰਿਹਾ ਫੇਰ। ਇਹਦੂੰ ਚੰਗਾ 200 ਰੁਪਏ ਕੁਆਂਟਲ ਜੇਕਰ ਕੋਈ ਗਰੀਬ ਮੰਗਦਾ ਨਾ, ਨਾਲੇ ਤਾਂ ਚੱਕ ਕੇ ਲੈ ਜੂ ਖੇਤੋਂ, ਨਾਲੇ ਪੁੰਨ ਤੇ ਨਾਲੇ ਫਲੀਆਂ ਤੇ ਨਾਲੇ ਸਾਰੀ ਉਮਰ ਕਹੂਗਾ ਉਹ ਸਰਦਾਰ ਨੇ ਮੈਨੂੰ ਤੂੜੀ ਦਿੱਤੀ ਆ, ਚੁਕਾ ਦਿਓ ਉਹਨੂੰ। ਜੇ 160 ਰੁਪਏ ਵੀ ਦੇ ਦਿਓ ਨਾ, ਤਾਂ ਵੀ ਤੁਹਾਡਾ ਸ਼ੁਕਰਗੁਜ਼ਾਰ ਕਰੂਗਾ ਉਹ। ਆਉਣ ਵਾਲੇ ਸਮੇਂ 'ਚ ਤੂੜੀ ਦਾ ਹਾਲ ਮੰਦਾ, ਮੇਰੇ ਨਾਲ ਸ਼ਰਤ ਲਾ ਲਓ, ਆਉਣ ਵਾਲੇ ਸਮੇਂ ਦੇ ਵਿੱਚ 400 ਤੋਂ ਵੱਧ ਤੂੜੀ ਨਹੀਂ ਜਾਂਦੀ, ਪਰ ਉਹਦੇ ਵਾਸਤੇ ਤੁਹਾਨੂੰ ਸੰਭਾਲ ਕੇ ਰੱਖਣੀ ਪੈਣੀ ਹੈ। ਓਨੇ ਚਿਰ ਨੂੰ ਕੋਈ 10-12 ਟਰਾਲੀਆਂ ਤੁਹਾਡੀਆਂ ਖਰਾਬ ਵੀ ਹੋਣਗੀਆਂ, ਜੇਕਰ ਤੁਸੀਂ 100 ਟਰਾਲੀਆਂ ਨੱਪ ਕੇ ਰੱਖੀਆਂ ਨੇ। ਤਾਂ ਕੁੱਲ ਮਿਲਾ ਕੇ ਤੂੜੀ ਵਾਲੇ ਵੀਰਾਂ ਵਾਸਤੇ ਇਹ ਸਾਲ ਬਹੁਤ ਘਾਟੇਵੰਦੀ ਹੈ। ਠੀਕ ਹੈ ਦੋਸਤੋ, ਬਾਕੀ ਮੈਂ ਜਿਹੜੀ ਵੀਡੀਓ ਪਾਈ ਸੀ ਉਹ ਬਿਲਕੁਲ ਖਰੀ ਨਿਕਲੀ ਆ, ਠੀਕ ਹੈ ਕਿ ਨਹੀਂ? ਤੂੜੀ ਦੀ ਬਣਵਾਈ ਨਾਲੋਂ ਸਸਤੀ ਤੂੜੀ ਹੈ ਨਾ, 400 ਰੁਪਈਆ ਘਾਟਾ ਸਾਂਭ ਕੇ ਰੱਖਣ ਕਾ। ਚਲੋ ਵੇਚਣੀ ਤਾਂ ਹੈਗੀ ਆ, ਵੇਖ ਲਓ ਕੋਈ ਜੇ 300 350 ਹੋ ਗਈ ਨਾ, ਜਿੱਦਣ ਬਾਈ ਜੀ 300 350 ਹੋ ਗਈ ਉਦਣ ਹੀ ਚੱਕ ਦਿਓ ਚੌਂਟੇ। ਮੈਂ ਤੁਹਾਨੂੰ ਦੱਸਤਾ ਹੀ, ਪੱਲੇ ਕੁਛ ਨਹੀਂ ਪੈਣਾ।